ਮੋਗੇ ਦਾ ਇੱਕ ਸਧਾਰਨ ਬਜ਼ੁਰਗ, ਜਿਸ ਨੇ ਸਾਰੀ ਉਮਰ ਮਿਹਨਤ ਕਰਕੇ ਆਪਣੇ ਪੁੱਤ ਦੇ ਭਵਿੱਖ ਲਈ ਪੈਸੇ ਜੋੜੇ ਸਨ। ਪਰ ਜਦੋਂ ਉਮਰ ਦੇ ਅੰਤਲੇ ਪੜਾਅ 'ਚ ਉਸਨੇ ਸੋਚਿਆ ਕਿ ਉਹ ਵੀ ਆਪਣੇ ਸੁਪਨੇ ਨੂੰ ਪੂਰਾ ਕਰੇਗਾ, ਕੈਨੇਡਾ ਦੀ ਧਰਤੀ ਤੇ ਕਦਮ ਰੱਖੇਗਾ, ਤਾਂ ਉਸ ਦੇ ਨਾਲ ਜੋ ਹੋਇਆ ਉਹ ਹਰ ਪੰਜਾਬੀ ਲਈ ਇੱਕ ਚੇਤਾਵਨੀ ਹੈ। ਦਿੱਲੀ ਏਅਰਪੋਰਟ ਤੇ ਜਦੋਂ ਉਹ ਬਜ਼ੁਰਗ ਆਪਣੇ ਸੂਟਕੇਸ 'ਚ ਸੁਪਨੇ ਲੈ ਕੇ ਖੜਾ ਸੀ, ਉਸ ਦੇ ਚਿਹਰੇ ਤੇ ਇੱਕ ਖੁਸ਼ੀ ਸੀ, ਉਹ ਖੁਸ਼ੀ ਜਿਸ ਨੂੰ ਉਸਨੇ ਸਾਲਾਂ ਤੱਕ ਦਬਾਇਆ ਰੱਖਿਆ ਸੀ। ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਕੁਝ ਹੀ ਮਿੰਟਾਂ ਵਿੱਚ ਉਸ ਦੀ ਦੁਨੀਆ ਉਲਟਣੀ ਹੈ। ਏਅਰਪੋਰਟ ਤੇ ਅਚਾਨਕ ਇਮੀਗ੍ਰੇਸ਼ਨ ਅਫਸਰਾਂ ਨੇ ਉਸ ਨੂੰ ਰੋਕ ਲਿਆ। ਕਾਗਜ਼ਾਂ ਦੀ ਜਾਂਚ ਹੋਈ ਅਤੇ ਸੱਚਾਈ ਸਾਹਮਣੇ ਆ ਗਈ। ਜਿਹੜੇ ਡਾਕੂਮੈਂਟ ਉਸ ਦੇ ਹੱਥ 'ਚ ਸਨ, ਉਹ ਸਾਰੇ ਨਕਲੀ ਸਨ। ਬਜ਼ੁਰਗ ਹੱਕਾ ਬੱਕਾ ਰਹਿ ਗਿਆ। ਉਸ ਦੇ ਚਿਹਰੇ ਦੀ ਰੌਸ਼ਨੀ ਇੱਕ ਪਲ 'ਚ ਮਿਟ ਗਈ ਤੇ ਅੱਖਾਂ 'ਚ ਪਾਣੀ ਤਰ ਆਇਆ। ਉਹ ਹੌਲੀ ਆਵਾਜ਼ ਵਿੱਚ ਕਹਿੰਦਾ ਹੈ, "ਮੈਂ ਤਾਂ ਸਿਰਫ ਆਪਣੇ ਪੁੱਤ ਕੋਲ ਜਾਣਾ ਸੀ ਜੀ। ਏਜੰਟ ਨੇ ਕਿਹਾ ਸੀ ਸਭ ਠੀਕ ਹੈ।" ਪਰ ਹੁਣ ਕੁਝ ਠੀਕ ਨਹੀਂ ਸੀ। ਉਹ ਬਜ਼ੁਰਗ, ਜਿਸ ਦਾ ਨਾਮ ਕੁਲਵੰਤ ਸਿੰਘ ਸੀ, ਮੋਗੇ ਦੇ ਇੱਕ ਛੋਟੇ ਪਿੰਡ ਦਾ ਵਸਨੀਕ ਸੀ। ਸਾਰੀ ਜ਼ਿੰਦਗੀ ਉਸਨੇ ਖੇਤਾਂ ਵਿੱਚ ਹਲ ਚਲਾਇਆ, ਪਰਿਵਾਰ ਪਾਲਿਆ ਤੇ ਸੱਚਾਈ ਨਾਲ ਜੀਵਨ ਜੀਆ। ਉਸ ਦਾ ਪੁੱਤ ਕਈ ਸਾਲ ਪਹਿਲਾਂ ਕੈਨੇਡਾ ਗਿਆ ਸੀ, ਪਹਿਲਾਂ ਸਟੂਡੈਂਟ ਵੀਜ਼ਾ ਤੇ ਫਿਰ ਉੱਥੇ ਸੈਟਲ ਹੋ ਗਿਆ। ਕੁਲਵੰਤ ਸਿੰਘ ਦਾ ਸੁਪਨਾ ਸੀ ਕਿ ਇੱਕ ਦਿਨ ਉਹ ਵੀ ਪੁੱਤ ਦੇ ਕੋਲ ਰਹੇ, ਆਪਣੇ ਪੋਤਿਆਂ ਨਾਲ ਖੇਡੇ ਤੇ ਬੁਢਾਪੇ ਵਿੱਚ ਪਰਿਵਾਰ ਦਾ ਪਿਆਰ ਮਹਿਸੂਸ ਕਰੇ। ਪਰ ਵੀਜ਼ਾ ਪ੍ਰਕਿਰਿਆ ਦੇ ਚੱਕਰ ਵਿੱਚ ਉਹ ਅਣਜਾਣੇ ਹੀ ਇੱਕ ਧੋਖੇ ਦਾ ਸ਼ਿਕਾਰ ਹੋ ਗਿਆ। ਪਿੰਡ ਵਿੱਚ ਇੱਕ ਏਜੰਟ ਆਇਆ, ਜਿਸ ਨੇ ਵਾਅਦਾ ਕੀਤਾ ਕਿ ਉਹ ਕੁਲਵੰਤ ਸਿੰਘ ਨੂੰ ਟੂਰਿਸਟ ਵੀਜ਼ਾ ਤੇ ਕੈਨੇਡਾ ਭੇਜ ਸਕਦਾ ਹੈ। ਏਜੰਟ ਨੇ ਕਿਹਾ, "ਬਾਬਾ ਜੀ, ਤੁਹਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ। ਸਿਰਫ 10 ਲੱਖ ਰੁਪਏ ਲੱਗਣੇ ਨੇ, ਬਾਕੀ ਸਾਰਾ ਕੰਮ ਮੇਰਾ।" ਕੁਲਵੰਤ ਨੇ ਆਪਣੀ ਜ਼ਮੀਨ ਦਾ ਇੱਕ ਹਿੱਸਾ ਵੇਚ ਕੇ ਉਹ ਪੈਸੇ ਦਿੱਤੇ। ਉਸ ਨੂੰ ਲੱਗਦਾ ਸੀ ਕਿ ਹੁਣ ਉਸ ਦੀ ਜ਼ਿੰਦਗੀ ਬਦਲਣ ਵਾਲੀ ਹੈ। ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦਾ ਵਿਸ਼ਵਾਸ ਹੀ ਉਸ ਦਾ ਨੁਕਸਾਨ ਬਣੇਗਾ। ਜਦੋਂ ਦਿੱਲੀ ਏਅਰਪੋਰਟ ਤੇ ਉਸ ਨੂੰ ਰੋਕਿਆ ਗਿਆ, ਇਮੀਗ੍ਰੇਸ਼ਨ ਅਫਸਰਾਂ ਨੇ ਉਸ ਦੇ ਡਾਕੂਮੈਂਟਾਂ ਦੀ ਗਹਿਰਾਈ ਨਾਲ ਜਾਂਚ ਕੀਤੀ। ਪਾਸਪੋਰਟ 'ਚ ਲੱਗਾ ਵੀਜ਼ਾ ਅਸਲੀ ਨਹੀਂ ਸੀ, ਉਹ ਬਹੁਤ ਹੀ ਸਾਫ਼ ਸੁਥਰਾ ਫਰਜ਼ੀ ਪ੍ਰਿੰਟ ਸੀ। ਏਜੰਟ ਨੇ ਇਹ ਸਾਰਾ ਨਕਲੀ ਸੈੱਟ ਤਿਆਰ ਕੀਤਾ ਸੀ: Fake travel insurance, fake invite letter ਤੇ ਫੇਕ ਬੈਂਕ ਸਟੇਟਮੈਂਟ। ਜਦੋਂ ਅਧਿਕਾਰੀਆਂ ਨੇ ਇਹ ਸਭ ਦੇਖਿਆ, ਤਾਂ ਉਹਨਾਂ ਨੇ ਬਾਬਾ ਜੀ ਨੂੰ ਸਾਈਡ ਤੇ ਲੈ ਜਾ ਕੇ ਪੁੱਛਗਿੱਛ ਕੀਤੀ। ਬਜ਼ੁਰਗ ਨੇ ਬੇਕਸੂਰ ਬਣ ਕੇ ਕਿਹਾ, "ਮੈਂ ਤਾਂ ਕਿਸੇ ਗਲਤ ਕੰਮ ਵਿੱਚ ਨਹੀਂ, ਮੈਂ ਤਾਂ ਸੱਚੇ ਦਿਲ ਨਾਲ ਕੈਨੇਡਾ ਜਾਣਾ ਚਾਹੁੰਦਾ ਸੀ, ਪਰ ਕਾਨੂੰਨ ਅੱਗੇ ਜਜ਼ਬਾਤ ਨਹੀਂ ਚੱਲਦੇ।"
ਉਹ ਬੇਚਾਰਾ ਏਅਰਪੋਰਟ ਤੇ ਹੀ ਬੈਠਾ ਰਹਿ ਗਿਆ, ਇੱਕ ਕੋਨੇ ਵਿੱਚ ਸੂਟਕੇਸ ਨਾਲ, ਜਿਹੜੇ ਵਿੱਚ ਕੁਝ ਕੱਪੜੇ, ਗੁਰਬਾਣੀ ਦੀ ਗੁਟਕਾ ਤੇ ਇੱਕ ਛੋਟਾ ਜਿਹਾ ਤੋਹਫ਼ਾ ਸੀ ਆਪਣੇ ਪੁੱਤ ਲਈ। ਉਸ ਦੀਆਂ ਅੱਖਾਂ ਚੋਂ ਟਪਕ ਰਹੀਆਂ ਅੰਸੂਆਂ ਨੇ ਉੱਥੇ ਮੌਜੂਦ ਹਰ ਪੰਜਾਬੀ ਦਾ ਦਿਲ ਪਿਘਲਾ ਦਿੱਤਾ। ਕਿਸੇ ਨੇ ਉਸ ਦੀ ਵੀਡੀਓ ਬਣਾ ਲਈ, ਜੋ ਬਾਅਦ ਵਿੱਚ ਵਾਇਰਲ ਹੋ ਗਈ ਤੇ ਸਾਰੇ ਦੇਸ਼ ਨੇ ਦੇਖਿਆ ਕਿ ਕਿਸ ਤਰ੍ਹਾਂ ਇੱਕ ਸਾਫ਼ ਦਿਲ ਬਜ਼ੁਰਗ ਦੇ ਸੁਪਨੇ ਏਜੰਟਾਂ ਨੇ ਤੋੜ ਦਿੱਤੇ। ਉਸ ਤੋਂ ਬਾਅਦ ਜਦੋਂ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਾ ਕਿ ਉਹ ਏਜੰਟ ਪਹਿਲਾਂ ਵੀ ਕਈਆਂ ਨਾਲ ਇਸ ਤਰ੍ਹਾਂ ਦਾ ਧੋਖਾ ਕਰ ਚੁੱਕਾ ਸੀ। ਉਸ ਨੇ ਹਰ ਵਾਰ ਇੱਕੋ ਹੀ ਤਰੀਕਾ ਵਰਤਿਆ, ਲੋਕਾਂ ਨੂੰ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਦੇ ਸੁਪਨੇ ਦਿਖਾ ਕੇ ਉਹਨਾਂ ਤੋਂ ਲੱਖਾਂ ਰੁਪਏ ਠੱਗਣੇ। ਪਿੰਡਾਂ ਵਿੱਚ ਬੈਠੇ ਲੋਕ, ਜਿਨ੍ਹਾਂ ਨੂੰ ਵਿਦੇਸ਼ ਦੀ ਚਮਕ ਦਿਖਾਈ ਦਿੰਦੀ ਹੈ ਪਰ ਕਾਗਜ਼ਾਂ ਦੀ ਸੱਚਾਈ ਦਾ ਪਤਾ ਨਹੀਂ, ਉਹ ਅਕਸਰ ਇਸ ਜਾਲ 'ਚ ਫਸ ਜਾਂਦੇ ਹਨ। ਕੁਲਵੰਤ ਸਿੰਘ ਦੇ ਨਾਲ ਵੀ ਇਹੀ ਹੋਇਆ। ਪੁਲਿਸ ਨੇ ਬਾਅਦ ਵਿੱਚ ਉਹ ਏਜੰਟ ਗ੍ਰਿਫਤਾਰ ਕਰ ਲਿਆ, ਪਰ ਜਿਹੜਾ ਨੁਕਸਾਨ ਬਜ਼ੁਰਗ ਨੂੰ ਹੋਇਆ ਸੀ, ਉਹ ਪੈਸਿਆਂ ਦਾ ਨਹੀਂ, ਦਿਲ ਦਾ ਸੀ। ਉਹ ਬਾਬਾ ਜਿਹੜਾ ਸਾਰੀ ਉਮਰ ਆਪਣੇ ਪੁੱਤ ਲਈ ਜੀਆ, ਉਸ ਨੂੰ ਹੁਣ ਇਹ ਡਰ ਸੀ ਕਿ ਪੁੱਤ ਨੂੰ ਪਤਾ ਨਾ ਲੱਗੇ ਕਿ ਉਹ ਕਿਸ ਤਰ੍ਹਾਂ ਫੜਿਆ ਗਿਆ। ਉਸ ਦੀ ਆਵਾਜ਼ ਕੰਬਦੀ ਹੋਈ ਕਹਿੰਦੀ ਸੀ, "ਮੈਂ ਤਾਂ ਸੋਚਿਆ ਸੀ ਪੋਤਿਆਂ ਨੂੰ ਗਲੇ ਲਗਾਵਾਂਗਾ, ਪਰ ਹੁਣ ਸਿਰਫ ਪੁਲਿਸ ਵਾਲੇ ਪਦੇ ਨੇ।" ਇਹ ਘਟਨਾ ਸਿਰਫ ਇੱਕ ਬਜ਼ੁਰਗ ਦੀ ਨਹੀਂ, ਸਾਡੇ ਸਾਰੇ ਪੰਜਾਬ ਦੀ ਕਹਾਣੀ ਹੈ। ਅੱਜ ਵੀ ਕਈ ਲੋਕ, ਖਾਸ ਕਰਕੇ ਪਿੰਡਾਂ ਵਿੱਚ, ਵਿਦੇਸ਼ ਜਾਣ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਮੰਨਦੇ ਹਨ। ਉਹ ਏਜੰਟਾਂ ਦੇ ਚੱਕਰ 'ਚ ਪੈ ਕੇ ਆਪਣਾ ਘਰ, ਜ਼ਮੀਨ, ਇੱਜ਼ਤ ਸਭ ਕੁਝ ਗੁਆ ਬੈਠਦੇ ਹਨ। ਮੀਡੀਆ ਵਿੱਚ ਹਰ ਹਫ਼ਤਾ ਕੋਈ ਨਾ ਕੋਈ ਨਵੀਂ ਖਬਰ ਆਉਂਦੀ ਹੈ। ਕਿਸੇ ਨੇ ਕੂਏ 'ਚ ਛਾਲ ਮਾਰੀ, ਕਿਸੇ ਦਾ ਪੁੱਤ ਗੁੰਮ ਹੋ ਗਿਆ, ਕਿਸੇ ਦਾ ਪਾਸਪੋਰਟ ਜਾਲਸਾਜ਼ੀ ਨਾਲ ਬਣਿਆ ਮਿਲਿਆ। ਇਹ ਸਿਰਫ ਕਹਾਣੀਆਂ ਨਹੀਂ, ਇਹ ਹਕੀਕਤਾਂ ਹਨ ਜੋ ਸਾਡੇ ਆਲੇ-ਦੁਆਲੇ ਹੋ ਰਹੀਆਂ ਹਨ। ਜਦੋਂ ਇੱਕ ਬਜ਼ੁਰਗ ਦੀਆਂ ਅੱਖਾਂ 'ਚੋਂ ਵਿਸ਼ਵਾਸ ਦਾ ਪਾਣੀ ਸੁੱਕ ਜਾਂਦਾ ਹੈ, ਤਾਂ ਸਮਾਜ ਦੀ ਰੂਹ ਕੰਬ ਜਾਂਦੀ ਹੈ। ਬਾਬਾ ਕੁਲਵੰਤ ਸਿੰਘ ਦੀ ਵੀਡੀਓ ਦੇਖ ਕੇ ਕਈ ਲੋਕਾਂ ਨੇ ਸੋਚਿਆ ਕਿ ਹੁਣ ਕਦੇ ਵੀ ਕਿਸੇ ਏਜੰਟ ਦੇ ਜਾਲ 'ਚ ਨਹੀਂ ਫਸਣਗੇ। ਪਰ ਸਵਾਲ ਇਹ ਹੈ ਕਿ ਕਦੋਂ ਤੱਕ ਅਸੀਂ ਇਹ ਸਬਕ ਭੁੱਲਦੇ ਰਹਾਂਗੇ? ਇਸ ਘਟਨਾ ਨੇ ਸਰਕਾਰ ਨੂੰ ਵੀ ਝੰਜੋੜ ਦਿੱਤਾ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਜੋ ਵੀ ਵਿਦੇਸ਼ ਜਾਣਾ ਚਾਹੁੰਦਾ ਹੈ, ਉਹ ਸਿਰਫ ਰਜਿਸਟਰਡ ਤੇ ਅਥਾਰਾਈਜ਼ਡ ਏਜੰਟਾਂ ਨਾਲ ਹੀ ਸੰਪਰਕ ਕਰੇ। ਪਰ ਸਮੱਸਿਆ ਇਹ ਹੈ ਕਿ ਪਿੰਡਾਂ ਵਿੱਚ ਕਈ ਏਜੰਟ ਬਿਨਾਂ ਕਿਸੇ ਲਾਇਸੈਂਸ ਦੇ ਕੰਮ ਕਰ ਰਹੇ ਹਨ ਤੇ ਉਹ ਲੋਕਾਂ ਨੂੰ ਆਪਣੇ ਮਿੱਠੇ ਬੋਲਾਂ ਨਾਲ ਭਰੋਸਾ ਦਿਵਾਉਂਦੇ ਹਨ। ਕੁਲਵੰਤ ਸਿੰਘ, ਜਿਹੜਾ ਕਦੇ ਵੀ ਸ਼ਹਿਰ ਨਹੀਂ ਗਿਆ ਸੀ, ਉਹ ਕਿਵੇਂ ਸਮਝਦਾ ਕਿ ਕਾਗਜ਼ਾਂ ਤੇ ਛਪੇ ਝੂਠ ਉਸ ਦੀ ਜ਼ਿੰਦਗੀ ਉਜਾੜ ਦੇਣਗੇ? ਉਸ ਦੇ ਪੁੱਤ ਨੇ ਵੀ ਕਿਹਾ, "ਜੇ ਪਾਪਾ ਨੇ ਸਾਡੇ ਨਾਲ ਗੱਲ ਕਰ ਲਈ ਹੁੰਦੀ ਤਾਂ ਅਸੀਂ ਕਾਨੂੰਨੀ ਤਰੀਕੇ ਨਾਲ ਉਹਨਾਂ ਨੂੰ ਬੁਲਾ ਲੈਂਦੇ, ਪਰ ਹੁਣ ਪਛਤਾਵਾ ਹੀ ਬਚਿਆ ਸੀ।"
ਇਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਿੱਖ ਹੈ, ਵਿਸ਼ਵਾਸ ਕਰੋ, ਪਰ ਸਮਝਦਾਰੀ ਨਾਲ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਵਿਦੇਸ਼ ਜਾਣਾ ਬੁਰਾ ਨਹੀਂ, ਪਰ ਗਲਤ ਤਰੀਕੇ ਨਾਲ ਜਾਣਾ ਬੇਵਕੂਫੀ ਹੈ। ਜਿਹੜੇ ਏਜੰਟ ਮਿੱਠੇ ਬੋਲਾਂ ਨਾਲ ਕੈਨੇਡਾ ਦਾ ਸੁਪਨਾ ਵੇਚਦੇ ਨੇ, ਉਹ ਅਸਲ ਵਿੱਚ ਲੋਕਾਂ ਦੀ ਮਜਬੂਰੀਆਂ ਦਾ ਕਾਰੋਬਾਰ ਕਰ ਰਹੇ ਨੇ। ਹਰ ਪੰਜਾਬੀ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਆਪਣੀ ਮਿੱਟੀ ਛੱਡਣ ਤੋਂ ਪਹਿਲਾਂ ਉਸ ਦੀ ਇੱਜ਼ਤ, ਮਾਂ ਬੋਲੀ ਤੇ ਆਪਣੀ ਸੱਚਾਈ ਨਾ ਛੱਡੇ। ਬਾਬਾ ਕੁਲਵੰਤ ਸਿੰਘ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸੁਪਨੇ ਦੇਖੋ, ਪਰ ਅੱਖਾਂ ਖੁੱਲ੍ਹੀਆਂ ਰੱਖੋ। ਜੇ ਅਸੀਂ ਸੱਚੇ ਦਿਲ ਨਾਲ ਮਿਹਨਤ ਕਰੀਏ, ਤਾਂ ਕਿਸਮਤ ਦੇ ਦਰਵਾਜ਼ੇ ਆਪਣੇ ਆਪ ਖੁੱਲ੍ਹਦੇ ਹਨ, ਕਿਸੇ ਧੋਖੇਬਾਜ਼ ਏਜੰਟ ਦੀ ਲੋੜ ਨਹੀਂ ਪੈਂਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।